ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਰੇ ਅੱਜ ਦੀ ਵੀਡੀਓ ਫੇਰ ਅਲਕੜੇ, ਕਾਫੀ ਵੀਡੀਓ ਬਾਈਆਂ ਦੀਆਂ, ਆਪਾਂ ਨਿੱਤ ਇੱਕ ਅੱਧੀ ਕਰਦੇ ਰਹਿੰਦੇ ਆਂਗੇ ਵੀਡੀਓ। ਤੇ ਬਾਈ ਜੀ ਨਾਲ ਕਰਾਵਾਂ ਤੁਹਾਨੂੰ ਗੱਲਬਾਤ। ਤੇ ਜ਼ਿਲ੍ਹਾ ਬਾਈ ਨੂੰ ਬਰਨਾਲਾ, ਤਹਿਸੀਲ ਤਪਾ ਦੇ ਨੇੜੇ ਬਾਈ ਦੇ ਭਦੌੜ ਰਹਿ ਜਾਂਦਾ ਪਿੰਡ ਅਲਕੜੇ। ਤੇ ਜੰਗੀਆਣਾ ਤੇ ਸੈਦੋਕੇ ਮੋਗੇ ਜ਼ਿਲ੍ਹੇ ਦੇ ਪਿੰਡ ਤੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਤੇ ਬਰਨਾਲਾ ਜ਼ਿਲ੍ਹਾ ਬਾਈਆਂ ਦੇ ਸਾਰੇ ਨੇੜੇ ਤੇੜੇ ਦੇ ਰਹਿ ਜਾਂਦੇ ਆ। ਸਤਿ ਸ਼੍ਰੀ ਅਕਾਲ ਬਾਈ ਦੀਪੂ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਪੂਰੇ ਵਧੀਆ ਬਾਈ।
ਵਧੀਆ ਸਰੀਰ ਸਿਹਤ?
ਪੂਰੇ ਵਧੀਆ।
ਠੀਕ ਆ ਬਾਈ। ਤੇ ਨੰਬਰ ਬੋਲੀ ਦੀਪੂ।
6284410148।
ਠੀਕ, ਤੇ ਪਿੰਡ ਅਲਕੜੇ।
ਪਿੰਡ ਅਲਕੜੇ ਆ ਗਿਆ ਬਾਈ।
ਤੇ ਠੀਕ ਹੈ।
ਪਿੰਡ ਭਦੌੜ ਜੰਗੀਆਣਾ ਸੈਦੋਕੇ।
ਠੀਕ ਹੈ ਵੀਰੇ, ਜਿਹੜੀ ਅੱਜ ਆਪਾਂ ਤੇਰੀ ਚੰਗੇ ਰਿਕਾਰਡ ਵਾਲੀ ਬੈੜ ਦੇਖੀ ਨੇ, ਕਿਹੜਾ ਸੂਆ ਵੀਰੇ?
ਇਹ ਤੀਜਾ ਸੂਆ ਸੂਈ ਹੈ।
ਜੈਨੂਅਨ ਗੱਲ ਕਰੀਏ ਜਮਾ ਸਹੀ ਗੱਲ।
ਵੀ ਹੋਣਾ।
ਹਾਂ, ਤੀਜੇ ਦੂਜੇ ਵਾਸਤੇ ਪਹਿਲਾਂ ਦੂਜੇ ਸੂਏ ਕਿੰਨਾ ਦੁੱਧ ਦਿੱਤਾ ਨੇ?
ਦੂਜੇ ਸੂਏ ਨੇ 22 ਕਿਲੋ ਦੁੱਧ ਦਿੱਤਾ ਸੀ।
ਠੀਕ ਆ ਵੀਰੇ।
ਹਾਂ, ਹੁਣ 24 ਤੋਂ 25 ਕਿਲੋ ਦੁੱਧ।
ਬਾਕੀ ਤਾਂ ਵੀਰੇ ਜਿਹੜੀਆਂ ਇਹ ਗੱਲਾਂ ਕਰੀ ਜਾਂਦਾ ਨਾ, ਇਹ ਮੈਥੋਂ ਤੁਸੀਂ ਗਾਰੰਟੀ ਲੈ ਲਿਓ ਗਾਂ ਦੇ ਦੁੱਧ ਦੀ, ਤਾਂ ਹੋਰ ਦਾ ਨਹੀਂ ਮੈਂ ਕੁਛ ਕਹਿ ਸਕਦਾ, ਦੇਖਣੀ ਤੁਸੀਂ ਆ।
ਜੇ ਆਪਾਂ ਕਹਿ ਦਈਏ 30 ਕਿਲੋ, ਉਹ ਗੱਲ ਦਾ ਸਵਾਦ ਨਹੀਂ ਆਉਂਦਾ। ਜੇ ਬੰਦਾ ਪਾਊਗਾ ਤਾਂ 30 ਕਿਲੋ ਕੱਢ ਕੇ ਲਊਗਾ।
ਹਾਂ, ਜੇ ਹੁਣ ਤੂੜੀ ਤੇ ਬੰਨੀ ਰੱਖੂ ਫਿਰ ਤਾਂ ਕੋਈ ਫਾਇਦਾ ਨਹੀਂ।
ਹਾਂ।
ਤੇ ਕਿੰਨਾ ਦੁੱਧ ਦੇ ਦੂਗੀ ਐਤਕੀ?
ਐਤਕੀ 25 ਕਿਲੋ ਦੁੱਧ, 24 ਤੋਂ 25 ਕਿਲੋ।
ਠੀਕ ਆ ਵੀਰੇ, ਵਧੀਆ ਗੱਲ ਕਰੀ ਆ। ਤੇ ਫੇਸ ਫੂਸ ਦੇਖੋ ਇਹਦਾ, ਕਮਾਲ ਦਾ ਫੇਸ ਆ। ਤੇ ਦਿਨ ਕਿੰਨੇ ਬਾਕੀ ਆ ਦੀਪੂ?
ਦਿਨ ਬਾਈ ਹਜੇ ਹਫਤਾ ਪਿਆ ਹੈਗਾ।
ਠੀਕ ਆ ਵੀਰੇ, ਬਣੇ ਰਹੋ ਵੀਡੀਓ ਦੇ ਨਾਲ, ਮੈਂ ਤੁਹਾਨੂੰ ਦਿਖਾਉਣਾ ਇਹਦੇ ਸਾਰੇ ਅੰਗ, ਸਾਰੇ ਅੱਖਰ ਪੂਰੇ ਕਰਦੇ ਆ। ਦੇਖੋ ਮਿਲਕ ਵੇਨ ਦੇਖੋ, ਇੱਥੋਂ ਪਤਾ ਲੱਗਦਾ ਹੁੰਦਾ। ਤੇ ਥਣ ਦੇਖੋ ਕੱਲਾ ਕੱਲਾ ਲੱਗਿਆ ਵਾ ਨਿਖੜਵਾ ਪੂਰੇ ਗੈਪ ਤੇ। ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ ਇਹ ਚ। ਦੂਜੀ ਸਾਈਡੋਂ ਵੀ ਤੁਹਾਨੂੰ ਮੈਂ ਮਿਲਕ ਵੇਨ ਦਿਖਾਉਣਾ। ਆਹ ਦੇਖੋ ਜੀ, ਕਿਆ ਬਾਤ ਆ।
ਇੰਨੀ ਆ ਬਾਈ।
ਠੀਕ ਆ ਵੀਰੇ।
ਲੋਕ ਤਾਂ ਪਾਸਿਆਂ ਦੇ ਬਹਿ ਕੇ ਦਿਖਾਉਂਦੇ, ਆਪਾਂ ਪਿੱਛੇ ਬਹਿ ਕੇ ਦਿਖਾਵਾਂਗੇ।
ਕਿੰਨੇ ਦਿਨ ਰਹਿ ਗਏ ਦੀਪੂ ਇਹਦੇ?
ਇਹਦਾ ਹਫਤਾ ਪਿਆ।
ਹਫਤਾ ਕੱਢ ਲਾ ਬਾਹਰ ਨੂੰ, ਸਮਾਰ ਕੇ ਕਰ ਲਿਓ ਚੈੱਕ। ਤੇ ਬਾਕੀ ਦਾ 2-3 ਕਿਲੋ ਦੁੱਧ ਤਾਂ ਹੁਣ ਉਹੀ ਹੈ, ਰੁੱਤ ਦੇ ਹਿਸਾਬ ਨਾਲ ਵੱਧ ਦੇ ਦੇਣਾ ਗਾਂ ਨੇ।
ਤਾਂ ਬੱਚੀ।
ਚੰਗੀ ਬਰੀਡ ਦੀ ਗਾਂ ਗੀ। ਤੇ ਕਿਉਂਕਿ ਜਿਹੜਾ ਵੇਚਣ ਵਾਲਾ ਬੰਦਾ ਨਾ ਵੀਰੇ ਗਾਂ, ਉਹ ਗਾਂ ਲੈਂਦਾ ਹੀ ਗੱਭਣ, ਸੂਪੇ ਭਵਾਂ ਦੀ ਘਰੇ ਆ ਕੇ ਉਹ ਗੱਲ ਵੱਖਰੀ ਹੈਗੀ, ਹਨਾ ਵੀਰੇ ਦੀਪੂ? ਲੈਂਦਾ ਗੱਭਣੀਆਂ। ਤੋਰੇ ਤਾਰਾ ਇੱਕ ਨੰਬਰ ਤੇ ਕੁਆਲਿਟੀ ਬਹੁਤ ਚੰਗੀ ਆ ਗਾਂ ਦੀ, ਦੇਖੇ ਹੀ ਬਣਦੀ ਆ। ਡੱਬੀ ਆ, HF ਨਸਲ ਚ ਆ ਗਈ। ਕਰਿਓ ਚੈੱਕ, ਥਣ ਲੇਵਾ ਕਰਿਓ ਚੈੱਕ। ਇਹ ਤਾਂ ਤੁਰਿਆ ਨਹੀਂ ਆਣਾ ਜਿੱਦੇ ਤਿਆਰ ਹੋ ਗਈ ਹਨਾ ਦੀਪੂ। ਆ ਦੇਖੋ ਜੀ, ਕਰੋ ਫੇਸ ਚੈੱਕ, ਕਮਾਲ ਦਾ ਫੇਸ ਆ। ਤੇ ਦੇਖੋ ਜੀ ਨੇੜ ਤੋਂ ਦੇਖੋ ਮਿਲਕ ਵੇਨ, ਫੇਸ ਦੇਖੋ ਕਿੰਨਾ ਪਿਆਰਾ ਇਹਦੇ ਨਾਲ। ਜੈਨੂਅਨ ਤੀਜਾ ਸੂਆ ਗਾ, ਕੋਈ ਕਹਿਣ ਦੀ ਗੱਲ ਨਹੀਂ।
ਠੰਡੀ ਸੀਲ।
ਆ ਦੇਖੋ ਜੀ।
ਲੈ।
ਲਓ ਜੀ, ਆ ਦੇਖ ਲਓ ਲਤਾਰਾ ਕਰਾ ਦਿੰਦੇ ਹੁਣ ਚੈੱਕ। ਦੇਖੋ ਜੀ, ਚਾਰੇ ਥਣਾਂ ਦਾ ਪ੍ਰੋਪਰ ਇੱਕੋ ਜਿਹਾ ਚੀਪਾ ਹਨਾ।
ਹਾਂ।
ਲਿਆਓ ਵੀਰੇ, ਆਹ ਦੇਖੋ ਜੀ, ਕੁਆਲਿਟੀ ਕਰਿਓ ਤੁਸੀਂ ਚੈੱਕ, ਹੋ ਸਕਦਾ ਕੈਮਰਾ ਤੁਹਾਨੂੰ ਨਾ ਦਿਖਾਵੇ ਓਨਾ। ਵੱਡੀ ਬੈੜ ਹੈਗੀ। ਠੀਕ ਆ, ਬਾਡੀ weight ਵਾਧੂ, ਦੁੱਧ 25 ਕਿਲੋ ਤੋਂ ਪਲੱਸ ਚੱਲਣ ਵਾਲੀ ਹੈਗੀ ਆ। ਤੁਸੀਂ ਆ ਕੇ ਦੇਖੋਗੇ ਨਾ, ਤੁਹਾਡਾ ਮਨ ਖੁਸ਼ ਹੋਊਗਾ। ਤੇ ਥੋੜੀ ਜਿਹੀ ਬਾਈ ਕੋਲੇ ਇੱਕ ਘਾਟ ਜ਼ਰੂਰ ਆ ਵੀ ਰੇਤੇ ਰੂਤੇ ਤੇ ਬੰਨ੍ਹਣ ਵਾਲੀ ਆ ਹਨਾ ਦੀਪੂ ਇਹ?
ਹਾਂ ਬਾਈ, ਆਪਣੇ ਸਾਰਾ ਥਾਂ ਹੀ ਪੱਕਾ ਹੈਗਾ।
ਮੈਟ ਮੂਟ ਲਾ ਦੇ ਵੀਰ ਬਣ ਕੇ ਥੱਲੇ ਚੰਗਾ।
ਮੈਟ ਨੂੰ ਬਸ ਐਤਕੀ ਲਿਆ।
ਠੀਕ ਆ। ਤੇ ਦੀਪੂ, ਡਿਮਾਂਡ?
ਡਿਮਾਂਡ ਇਹਦੀ ਫੋਨ ਤੇ ਕਰਾਂਗੇ।
ਜਾਇਜ਼ ਹੋਊ ਨਾ ਜਮਾ ਅੱਗੇ ਨੂੰ ਜਿਵੇਂ ਅੱਗੇ ਕਰਦੇ ਹੋ?
ਬਸ ਅੱਗੇ ਆਪਾਂ ਤੇਰਾ ਸਾਰਾ ਮਾਲ ਹੀ ਵੇਚਦੇ ਤੇਰੇ ਚੈਨਲ ਤੇ ਵੇਚਦੇ।
ਠੀਕ ਆ। ਖਿੱਚੀ ਆ ਮਾੜਾ ਜਿਹਾ ਲੇਵਾ ਜਿਹਾ ਖਿੱਚੀ, ਦਿਖਾ ਦਈਏ ਸਮਾਰ ਕੇ। ਆਹ ਕਰੋ ਜੀ ਚੈੱਕ, ਆਹ ਥਣ ਦੇਖੋ ਆਹ ਦੇਖੋ ਜੀ, ਥਣ ਦੇਖੋ।
ਥਣ। ਲਾਉਣੇ ਨੇ ਬਾਈ। ਐ ਨਹੀਂ ਵੀ ਥਣ ਜੋੜਦੀ ਹੈਗੀ।
ਨਾ ਨਾ, ਉਹ ਤਾਂ ਕੋਈ ਗੱਲ ਨਹੀਂ। ਆਹ ਦੇਖੋ ਤੁਸੀਂ ਨਾੜਾਂ ਦੇਖੋ, ਜਿਵੇਂ ਅਖਬਾਰ ਤੇ ਖਬਰ ਹੁੰਦੀ ਹੈ ਨਾ, ਲੇਵੇ ਤੇ ਨਾੜਾਂ ਆਏ ਆ। ਤੇ ਆਹ ਦੇਖੋ ਇੱਧਰ ਮਿਲਕ ਵੇਨ ਪੂਰੀ ਚੰਗੀ ਤੇ ਚੰਗੀ ਕੁਆਲਿਟੀ ਦੀ ਆ। ਤੇ ਗਾਂਹ ਦਿਨ ਇੰਨੇ ਚੰਗੇ ਆ ਗਏ ਆ, ਹੁਣ ਨਹੀਂ ਮੰਨਦੀ ਗਰਮੀ ਭੋਰਾ ਵੀ। ਤੇ ਵਧੀਆ ਦੁੱਧ ਪਿਆ ਜੂ ਤੁਹਾਨੂੰ। ਨੰਬਰ ਬੋਲ ਦੀਂ ਬਾਈ।
62841 10148।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।